ਹੁਸ਼ਿਆਰਪੁਰ 'ਚ ਦਿਨ ਪ੍ਰਤੀ ਦਿਨ ਵੱਧ ਰਹੀਆਂ ਚੋਰੀ ਦੀਆਂ ਘਟਨਾਵਾਂ ਤੋਂ ਹਰ ਇੱਕ ਵਿਅਕਤੀ ਚੰਗੀ ਤਰ੍ਹਾਂ ਦੇ ਨਾਲ ਜਾਣੂ ਹੈ ਤੇ ਅਜੇ ਤੱਕ ਪੁਲਿਸ ਪ੍ਰਸ਼ਾਸਨ ਵੀ ਚੋਰਾਂ ਤੇ ਲਗਾਮ ਪਾਉਣ 'ਚ ਪੂਰੀ ਤਰ੍ਹਾਂ ਨਾਕਾਮ ਸਾਬਤ ਹੋ ਰਿਹਾ ਹੈ। ਤਾਜ਼ਾ ਮਾਮਲਾ ਇੱਕ ਵਾਰ ਮੁੜ ਹੁਸ਼ਿਆਰਪੁਰ ਦੇ ਬੱਸ ਸਟੈਂਡ ਨਜ਼ਦੀਕ ਮਾਡਲ ਟਾਊਨ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਚੋਰ ਵੱਲੋਂ ਸਪਲੈਂਡਰ ਮੋਟਰਸਾਈਕਲ ਨੂੰ ਦਿਨ ਦਿਹਾੜੇ ਹੀ ਚੋਰੀ ਕਰ ਲਿਆ ਗਿਆ ਤੇ ਮਹਿਜ਼ ਕੁਝ ਕੁ ਸਮੇਂ 'ਚ ਹੀ ਮੋਟਰਸਾਈਕਲ ਨੂੰ ਚੋਰੀ ਕਰਕੇ ਰਫੂ ਚੱਕਰ ਹੋ ਗਿਆ। ਚੋਰ ਦੀ ਇਹ ਸਾਰੀ ਕਰਤੂਤ ਉੱਥੇ ਲੱਗੇ ਸੀਸੀਟੀਵੀ ਕੈਮਰੇ 'ਚ ਵੀ ਕੈਦ ਹੋ ਗਈ, ਜਿਸ ਵਿੱਚ ਵੇਖਿਆ ਜਾ ਸਕਦਾ ਹੈ ਕਿ ਇੱਕ ਨੌਜਵਾਨ ਆਉਂਦਾ ਹੈ ਤੇ ਪਹਿਲਾਂ ਆਲੇ ਦੁਆਲੇ ਵੇਖਦਾ ਹੈ ਤੇ ਫਿਰ ਮੌਕਾ ਮਿਲਦਿਆਂ ਹੀ ਮੋਟਰਸਾਈਕਲ ਤੇ ਜਾ ਬੈਠਦਾ ਹੈ ਤੇ ਕੁਝ ਮਿੰਟਾਂ 'ਚ ਹੀ ਮੋਟਰਸਾਈਕਲ ਨੂੰ ਚੋਰੀ ਕਰਕੇ ਫਰਾਰ ਹੋ ਜਾਂਦਾ ਹੈ। ਜਾਣਕਾਰੀ ਦਿੰਦਿਆਂ ਪੀੜਤ ਵਿਜੇ ਕੁਮਾਰ ਨੇ ਦੱਸਿਆ ਕਿ ਉਹ ਗੜਦੀਵਾਲਾ ਦਾ ਰਹਿਣ ਵਾਲਾ ਹੈ ਤੇ ਹੁਸ਼ਿਆਰਪੁਰ ਦੇ ਪ੍ਰੈਜ਼ੀਡੈਂਸੀ ਹੋਟਲ ਨਜ਼ਦੀਕ ਸਥਿਤ ਸੈਂਟਰਲ ਜੀਐਸਟੀ ਦਫ਼ਤਰ 'ਚ ਕੰਮ ਕਰਦਾ ਹੈ। ਵਿਜੇ ਕੁਮਾਰ ਨੇ ਦੱਸਿਆ ਕਿ ਕੱਲ੍ਹ ਉਹ ਆਪਣੇ ਦਫ਼ਤਰ ਨੀਚੇ ਮੋਟਰਸਾਈਕਲ ਖੜਾ ਕਰਕੇ ਮੀਟਿੰਗ ਲਈ ਜਲੰਧਰ ਗਿਆ ਸੀ ਤੇ ਜਦੋਂ ਵਾਪਸ ਆਇਆ ਤਾਂ ਮੋਟਰਸਾਈਕਲ ਉੱਥੇ ਮੌਜੂਦ ਨਹੀਂ ਸੀ ਤੇ ਜਦੋਂ ਉਸ ਵੱਲੋਂ ਸੀਸੀਟੀਵੀ ਚੈੱਕ ਕੀਤੀ ਗਈ ਤਾਂ ਉਸ ਵਿੱਚ ਨਜ਼ਰ ਆ ਰਿਹਾ ਕਿ ਦੁਪਹਿਰ ਕਰੀਬ 3:30 ਵਜੇ ਇੱਕ ਚੋਰ ਮੋਟਰਸਾਈਕਲ ਨੂੰ ਚੋਰੀ ਕਰਕੇ ਲੈ ਜਾਂਦਾ ਹੈ। ਉਹਨਾਂ ਦੱਸਿਆ ਕਿ ਇਸ ਸੰਬੰਧੀ ਥਾਣਾ ਮਾਡਲ ਟਾਊਨ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ। HoshiarPur NEWS ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ।
ਵਿਜੇ ਕੁਮਾਰ ਸਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਗੜਦੀਵਾਲਾ ਜੀ।
ਠੀਕ ਹੈ, ਇਹ ਹੁਸ਼ਿਆਰਪੁਰ ਕਿਹੜੀ ਜਗ੍ਹਾ ਕੰਮ ਕਰਦੇ ਹੋ?
Sir, central GST Hoshiarpur.
ਕਿੱਥੇ ਕਰਕੇ ਆਫਿਸ ਹੈ ਇਹ?
Sir, near Presidency hotel.
ਠੀਕ ਹੈ ਜੀ। ਇਹ ਵਿਜੇ ਜੀ, ਕੀ ਤੁਹਾਡੇ ਨਾਲ ਵਾਕਿਆ ਹੋਇਆ ਜੀ?
ਸਰ, ਕੱਲ੍ਹ ਮੈਂ ਰੈਗੂਲਰ ਆਫਿਸ 'ਤੇ ਆਇਆ ਸੀ ਬਾਈਕ ਦੇ ਉੱਤੇ। ਸ਼ਾਮੀ ਫਿਰ ਮੈਂ ਮੀਟਿੰਗ ਦੇ ਲਈ ਜਲੰਧਰ ਚਲਾ ਗਿਆ। ਜਦੋਂ ਵਾਪਿਸ ਆ ਕੇ ਦੇਖਿਆ, ਮੇਰੀ ਬਾਈਕ ਨਹੀਂ ਸੀ ਤੇ ਬਾਕੀ ਨਾਲ ਦੇ ਆਫਿਸ ਤੋਂ ਸੀਸੀਟੀਵੀ ਚੈੱਕ ਕੀਤੀ ਗਈ, ਉਹਦੇ ਵਿੱਚ ਪਾਇਆ ਗਿਆ ਕਿ 3:30 ਵਜੇ ਬਾਈਕ ਕਿਸੇ ਨੇ ਚੋਰੀ ਕਰ ਲਈ ਹੈ।
ਕਿੰਨੇ ਵਜੇ ਤੁਸੀਂ ਗਏ ਸੀ ਆਫਿਸ ਤੋਂ ਮੀਟਿੰਗ ਲਈ?
ਮੈਂ 6:30, 7 ਵਜੇ ਆ ਗਿਆ ਸੀ ਵਾਪਿਸ।
ਗਏ ਕਿੰਨੇ ਵਜੇ ਸੀ?
ਮੈਂ ਤਾਂ 1:30, 2 ਵਜੇ ਨਿਕਲਿਆ ਸੀ ਇੱਥੋਂ ਜੀ।
ਠੀਕ ਹੈ, ਤਾਂ ਤੁਹਾਨੂੰ ਕਦੋਂ ਪਤਾ ਲੱਗਿਆ ਬਾਈਕ ਚੋਰੀ ਹੋਈ ਹੈ?
6:30 ਵਜੇ ਵਾਪਸੀ ਜਦੋਂ ਹੁਸ਼ਿਆਰਪੁਰ ਉੱਥੇ ਜਲੰਧਰ ਤੋਂ ਵਾਪਿਸ ਆ, ਉਸ ਵੇਲੇ ਪਤਾ ਲੱਗਾ ਮੈਨੂੰ ਆ ਕੇ।
ਜੀ, ਕੋਈ ਸੀਸੀਟੀਵੀ ਵੀ ਸਾਹਮਣੇ ਆਈ ਹੈ ਜੀ?
ਹਾਂਜੀ ਸਰ।
ਤੇ ਉਹਦੇ ਵਿੱਚ ਕੀ ਨਜ਼ਰ ਆ ਰਿਹਾ?
ਉਹਦੇ ਵਿੱਚ ਇਹ ਹੈ ਕਿ ਇੱਕ ਯੰਗ ਜਿਹਾ ਮੁੰਡਾ ਆ ਕੇ ਬਾਈਕ 'ਤੇ ਕਾਫੀ ਦੇਰ ਬੈਠਿਆ, ਕਿਸੇ ਆਪਣੇ ਚਾਬੀ ਦੇ ਨਾਲ ਇਸ ਨੂੰ ਖੋਲ੍ਹਿਆ ਉਹ 'ਤੇ ਚੋਰੀ ਕਰਕੇ ਨਾਲ ਲੈ ਗਿਆ।
ਠੀਕ ਹੈ ਜੀ, ਇਹ ਵੀ ਸੀਸੀਟੀਵੀ ਵੀਡੀਓ ਦੇ ਵਿੱਚ ਇੱਕ ਚੋਰ ਹੀ ਨਜ਼ਰ ਆ ਰਿਹਾ ਜਾਂ ਹੋਰ ਵੀ ਹੈ?
ਸਰ, ਇੱਕ ਹੀ ਦਿਸ ਰਿਹਾ ਉਸ ਦੇ ਵਿੱਚ।
ਜੀ, ਮੂੰਹ ਢੱਕਿਆ ਹੋਇਆ ਕਿ ਬੰਨਿਆ ਹੋਇਆ ਉਸਨੇ?
ਮੂੰਹ ਟੱਕ ਬੰਨਿਆ ਨਹੀਂ, ਓਪਨ ਹੀ ਹੈ ਮੂੰਹ ਦਾ, ਰੁਮਾਲ ਬੰਨਿਆ ਹੋਇਆ ਉਹਨੇ ਸਿਰ ਤੇ।
ਤੇ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਹੋਈ ਹੈ ਭਾਜੀ?
ਹਾਂਜੀ ਸਰ, ਕਰ ਦਿੱਤੀ ਗਈ ਹੈ।
ਤੇ ਠੀਕ ਹੈ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਕਿ ਜਿਹਨੇ ਵੀ ਬਾਈਕ ਚੋਰੀ ਕੀਤੀ ਆ, ਉਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ, ਜਿਸ ਦੇ ਨਾਲ ਉਹ ਕਿਤੇ ਹੋਰ ਕਿਸੇ ਹੋਰ ਦੂਸਰੇ ਬੰਦੇ ਦੀ ਬਾਈਕ ਨਾ ਕਰ ਦਿੱਤੀ ਜਾਵੇ ਤੇ ਮੇਰੀ ਬਾਈਕ ਵਾਪਸ ਦਿਲਾ ਦਿੱਤੀ ਜਾਵੇ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.